ਸਤਿ ਸ਼੍ਰੀ ਅਕਾਲ ਗਾਇਸ, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਆ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਹੁਣ ਅਸੀਂ ਚੱਲੇ ਕਿੱਥੇ?
ਹਮ ਦੁਆਲੇ
ਹੋਲੀ ਖੇਡਣ। ਤੇ ਚਲੋ ਆਪਾਂ ਸਾਰੇ ਇਕੱਠੇ ਬੋਲਦੇ ਆ, ਸਾਰਿਆਂ ਨੂੰ ਗਾ ਕਹਿੰਦੇ ਆ Happy ਹੋਲੀ। ਤੇ ਉਹ ਜਾਨਵਰ ਜਿਹੜਾ ਉਹ ਤਿਆਰ ਹੋਣ ਲੱਗਾ, ਟਾਈਮ ਲਾਉਣ।
ਆ ਵੇ ਇਧਰ ਆ ਕੇ ਆ ਗਿਆ।
ਇੱਕ ਇੱਕ ਆ ਜਾਨਵਰ। ਗਾਇਸ, ਮਿਲਦੇ ਆ ਉੱਥੇ ਜਾ ਕੇ।
ਰੌਲਾ ਰੌਲਾ, ਚੁੱਪ ਚੁੱਪ।
ਕੌਣ ਆਉਂਦਾ ਪਿਆ? ਕਿਸੇ ਨੂੰ ਰੰਗਣ ਦੀ ਤਿਆਰੀ ਚੱਲਦੀ ਪਈ ਨਾਨੀ।
ਹਰਵਿੰਦਰ, ਮੈਂ ਹਰਵਿੰਦਰ ਨੂੰ ਫੋਨ ਕੀਤਾ, ਮੈਂ ਆ ਜਾ, ਆਪਾਂ ਇੱਧਰ ਜਗਸੀਰ ਹੋਣੀ ਆਉਂਦੇ ਪਏ ਆ, ਆਪਾਂ ਰੰਗਾਂਗੇ ਉਹਨਾਂ ਨੂੰ। ਮੈਂ ਝੂਠ ਮਾਰ ਗਏ।
ਸਹੀ ਗੱਲ ਆ, ਝੂਠ ਤਾਂ ਮਾਰੀਏ।
ਉਹਨੇ ਆ ਜਾ ਤੇ ਕਹਿੰਦਾ ਆਉਣਾ।
ਤੇ ਇੱਥੇ ਬੱਚੇ ਖੁਸ਼ ਨੂੰ ਪਾਣੀ ਵਾਲੇ ਗੁਬਾਰੇ ਪਾਸ ਕਰ ਰਹੇ ਸੀ ਤੇ ਹਰਵਿੰਦਰ ਨੂੰ ਅਹ ਉਹਦੇ ਹਰਵਿੰਦਰ ਉੱਪਰ ਫੋੜ ਰਹੇ ਸੀ।
ਭੱਜ ਗਿਆ ਗਲੀ 'ਚ, ਭੱਜ ਗਿਆ। ਜਲਦੀ ਜਲਦੀ।
ਇੰਨੀ ਦੋਸਤੀ ਨਹੀਂ ਵੇਖਣੀ, ਖੁਸ਼ ਦੋਸਤੀ ਨਹੀਂ, ਦੋਸਤੀ ਨਹੀਂ ਵੇਖਣੀ। ਚੱਲ ਜਾਂਦੇ ਜਾਂਦੇ, ਬੁਰਾ ਨਾ ਮਾਨੋ, ਹੋਲੀ ਹੈ। ਖਤਮ ਹੋ ਗਿਆ, ਆ ਜਾ ਹੁਣ, ਆ ਜਾ, ਆ ਜਾ। ਉਹ ਸਾਡੀ ਦੱਸੀ ਕਿਹੜੀ ਗੱਲ ਮਾੜੀ ਹੈ?
ਮੈਂ ਹੁਣੇ ਨਹਾ ਗਿਆ ਤੇ ਤੁਸੀਂ ਰੰਗ ਪਾਓ।
ਤੈਨੂੰ ਨੀ ਪਤਾ ਹੋਲੀ ਹੈ? ਹੋਲੀ ਖੇਡ ਕੇ ਮਗਰੋਂ ਨਹਾਈਦਾ ਹੁੰਦਾ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਓ ਵਾਓ,
ਬੱਚਾ ਇਹ ਬੱਚਾ ਸਾਰਿਆਂ ਵਧੀਆ।
ਛੇਤੀ ਆਓ, ਜਲਦੀ ਕਰੋ, ਹੋਲੀ ਖੇਡਾਂਗੇ ਫਿਰ। ਰੰਗ ਲੈ ਕੇ ਆਓ ਆਵਾ ਸਾਰਾ। ਇੱਧਰ ਵੇਖੋ ਗਾਇਜ਼, ਹੋਲੀ ਖੇਡਣ ਤੋਂ ਪਹਿਲਾਂ ਚਿੱਕੜੋ ਚਿੱਕੜੀ ਕਰਤਾ ਇਹਨਾਂ ਨੇ ਸਾਰਾ ਘਰ।
ਠੀਕ ਹੈ। ਤੇਰਾ ਨਾਂ ਕੀ ਆ?
ਅਜੇ ਰੰਗ ਆਉਣਾ ਹੈ, ਸਾਡਾ ਰੰਗ ਚੋਰੀ ਹੋ ਗਿਆ।
ਵੀਰੇ, ਜਲਦੀ ਆ, ਅੰਦਰ ਹੀ ਬੂਹਾ ਮਾਰਨਾ।
ਅਸੀਂ ਰੰਗ ਲੈ ਕੇ ਆਏ ਤੇ ਪਹਿਲਾਂ ਹੀ ਰੰਗ ਸਾਡਾ। ਹਾਏ ਬਾਲਟੀ, ਇੰਨਾ ਇੰਨਾ ਧੱਕਾ ਮੇਰੇ ਭਤੀਜੇ ਨਾਲ, ਹਾਏ ਜਵਾਕ ਨਾਲ ਇੰਨਾ ਧੱਕਾ। ਓ ਮਾਈ ਗॉड, ਮੈਨੂੰ ਤਰਸ ਜਿਹਾ ਆਉਣ ਡਿਆ। ਅੱਛਾ ਉਹ ਨਿੱਕੂ ਆ।
ਓਏ, ਫੋਨ ਹੀ ਜੇਬ ਚ ਗਿਆ।
ਟਿੱਡੂ ਕਿੰਨਾ ਖੁਸ਼ ਹੋਇਆ, ਰੋਂਦਾ ਨਹੀਂਗਾ ਹਨਾ।
ਭਰਾਵਾ, ਇਹ ਦੋ ਬੋਰੀਆਂ ਸੁੱਕੀਆਂ ਜਿਹੀਆਂ ਲੈ ਕੇ ਆਏ ਸੀਗੇ, ਉਹ ਮਾਮੂ ਨੇ ਲੈ ਗਏ।
ਇੱਧਰ ਵੇਖੋ ਕਿੰਨੇ ਰੰਗਾਂ ਦੀ ਬਣੀ ਪਈ ਹੈ।
ਮਾਮੂ ਨੇ
ਦੱਸ ਦੋ, ਕੋਈ ਬੱਚਾ ਰੰਗ ਤੋਂ ਬਗੈਰ ਤਾਂ ਨਹੀਂ ਹੈਗਾ?
ਮੈਂ ਰਹਿ ਗਈ ਹੁਣ, ਪਾ ਕੇ
ਜਲਦੀ ਪਾਓ, ਜਲਦੀ।
ਪਾ ਕੇ ਦੇ, ਮੈਂ ਨਹੀਂ ਪਾਉਣਾ।
ਟਿੱਕਾ ਲਾਤਾ।
ਗਾਇਸ, ਸਭ ਤੋਂ ਪਹਿਲਾਂ ਮੇਰੇ ਟਿੱਕਾ ਲੱਗ ਗਿਆ। ਚਲੋ,
ਸਾਰਿਆਂ ਨੇ ਇੱਕ ਰੰਗ ਹੀ ਪਾ ਲਿਆ ਸਾਰੇ ਲਿਫਾਫੇ ਕਮਲੇ।
ਆ ਸਾਰਿਆਂ ਨੂੰ ਵੱਧ ਵੱਧ ਪਾ ਕੇ।
ਓਏ ਬਾਂਦਰਾ ਜਿਹਾ ਮੇਰੇ ਤੇ ਪਾਈ ਜਾਂਦਾ।
ਚਲੋ ਓਏ।
ਤੂੰ ਕਿਵੇਂ ਖਾਲੀ ਆ?
ਵਾਧੂ ਆ।
ਹੈਪੀ ਹੋਲੀ।
ਨਾਨੀ ਨੂੰ ਵੀ ਹੈਪੀ ਹੋਲੀ।
ਇਧਰ ਇਧਰ ਵੇਖੋ, ਨਾਨੀ ਨੂੰ ਵੀ ਕਰਤਾ। ਮੰਨਾ ਤੁਹਾਨੂੰ ਤਾਂ ਇੱਧਰ ਬੇਬੇ ਤੇ ਲਾ ਕੇ ਵਿਖਾਵਾਂ।
ਬੇਬੇ ਨੇ ਖੁੰਡੀ ਮਾਰਨੀ
ਮੈਂ ਲਾ ਕੇ ਆਉਣੀ ਬੇਬੇ ਤੇ।
ਆ ਇੱਧਰ ਵੇਖ ਕੀ ਕਰ।
ਗਾਲਾਂ ਖਾਵਾਂਗੇ, ਕੋਈ ਨਹੀਂ।
ਮੇਰੀ ਬਣਾ ਦੀ ਸਨੈਪ ਇਧਰ ਬਣਾ ਦੇ ਸਨੈਪ ਫੁੱਲ ਤੇ।
ਨਹੀਂ, ਕੋਈ ਨਹੀਂ। ਬੇਬੇ, ਬੇਬੇ, ਹੈਪੀ ਹੋਲੀ। ਰੰਗ ਲਾਤਾ ਮੈਂ ਤੇਰੇ, ਮੈਂ ਬੇਬੇ ਤੇ ਰੰਗ ਲਾਤਾ।
ਕਿਹਨੇ ਲਾਤਾ?
ਮੈਂ ਲਾਇਆ ਵੇ।
ਪਤਾ ਬਾਬੇ ਲੱਗੇ ਹੁੰਦੇ ਨੇ ਉਹ ਸਨੈਪ।
ਤੇਰੇ ਨਾਲ ਵੀ ਹੋਲੀ ਖੇਡੀ ਅਸੀਂ।
ਉੱਠੋ। ਤੁਸੀਂ ਨੀ ਜਾਣਾ?
ਬੇਬੇ ਵੇਲਾ ਮੈਨੂੰ ਨਹੀਂ ਗਾਲਾਂ ਕੱਢਦੀ, ਹੋਰ ਕਹੀ ਹੁੰਦਾ ਨਾ ਗਾਲਾਂ ਪੈ ਜਾਣੀਆਂ ਹੀ ਹੁਣ।
ਚੱਲ ਭੂਆ, ਉੱਠ ਚੱਲ।
ਇੰਨੀ ਨਿਆਣ ਸਾਫੀ ਨਹੀਂ, ਆਪਾਂ ਉੱਧਰ ਹੋ ਜੀਏ। ਉਹ ਥੋੜੀਆਂ ਜਾਣੀਆਂ, ਇੱਧਰ ਜਨਤਾ ਜ਼ਿਆਦੀ। ਆ ਉਹ ਇੱਕ ਇੱਕ ਸ਼ਖਸ ਭੱਜ ਗਿਆ, ਭੱਜ ਗਿਆ। ਭੱ- ਕਰ ਲੋ ਕਾਬੂ, ਕਰ ਲੋ।
ਜੱਗੀ ਵੇ ਚੋਰ ਜਿਹਾ।
ਮੇਰੇ ਤੇ ਨਹੀਂ ਯਾਰ, ਮੇਰੇ ਤੇ ਨਹੀਂ।
ਮੇਰੇ ਤਾਂ ਨਾ ਭਾਈ।
ਆ ਵੇ ਕਿੱਡੀ ਚਲਾਕ।
ਇਹ ਤਾਂ ਮਿੰਟ 'ਚ ਹੀ ਹੋ ਗਿਆ ਕੰਮ।
ਹਾਏ,
ਨਾਨੀ ਕਿੱਥੇ ਆ? ਬੂਹਾ ਖੋਲੋ।
ਅਸਲ ਤਾਂ ਇੱਧਰ ਗੱਲ ਬੰਨੀ ਆ, ਅਸਲ ਗੱਲ ਤਾਂ ਲੈ ਲਓ ਬਦਲਾ, ਬਦਲਾ, ਚੰਗੀ ਤਰ੍ਹਾਂ ਬਦਲਾ, ਚੰਗੀ ਤਰ੍ਹਾਂ। ਮੈਂ ਆਪਦੀ ਫੋਰਸ ਨਾਲ ਲੈ ਕੇ ਆਈ ਆ।
ਉਹ ਗਾਣਾ ਕੋਮਲ ਤੈਨੂੰ ਅੱਛਾ।
ਇਹ ਪਹਿਲਾਂ ਕਿਹਾ ਸੀਗਾ ਕਿ ਬਾਬੇ ਦੇ ਮੂੰਹ ਤੇ ਨਹੀਂ ਪਾਉਣਾ, ਕੋਮਲ ਨੇ ਫਿਰ ਮੂੰਹ ਤੇ।
ਮੇਰੀ ਅੱਖ 'ਚ ਪੈ।
ਐ ਕਾਣੀਆਂ ਹੋ ਕੇ, ਕਾਣੀਆਂ ਹੋ ਕੇ ਖੇਡੋ।
ਆ ਵੇਖੋ, ਤੁੱਕਾ ਕੱਢਦੀ।
ਇੰਨੀ ਇੰਨੀ ਮਾਂਗ ਚ ਸੰਦੂਰ ਕਿੰਨੇ ਭਰਤਾ?
ਪਤਾ ਨੀ ਕਿਹੜਾ ਭਰ ਗਿਆ ਹੋਲੀ।
ਹਾਏ, ਭਰਾ ਮੇਰਾ ਹੋਲੇ ਮੱਲੇ ਤੇ ਗਿਆ ਤੇ ਇੱਧਰ ਮਾਂਗ ਭਰਤੀ ਕਿੰਨੇ?
ਕਲਰ।
ਮਿਲੇਗਾ, ਸਭ ਕੋ ਮਿਲੇਗਾ।
ਇਧਰ ਮੇਰਾ
ਇੱਧਰ ਪਾ ਓਏ।
ਇਧਰ ਕੌਣ ਇੱਧਰ ਹੀ ਕਿ ਰੰਗ ਪਾ ਦੇ ਇਹਨੂੰ ਤੇ ਬੰਦੇ।
ਮੁਕੋ ਵੀ ਲਿਆ ਤੁਸੀਂ? ਉਹ ਆਪੇ ਵੀ ਜੀ, ਉਹ ਬਾਬੇ ਦੇ ਪਾਤਾ ਹੀ ਉਹਦੇ ਅੱਖ 'ਚ, ਉਹਦੀ ਅੱਖ ਉਹਨੇ।
ਗਾਇਸ, ਕੱਟਿਓ ਕੱਟੀ ਕੰਮ ਹੋ ਗਿਆ। ਹੁਣ ਆ ਗਏ ਫੋਨ ਚ ਸਾਰੇ ਬੱਚੇ।
ਗਾਇਸ ਭੱਜਦੇ ਹੋਏ ਸਾਰੇ।
ਜੱਸਾ ਮੁੜ ਗਿਆ ਡਰਦਾ ਵਿਚਾਰਾ।
ਆ ਤੁਹਾਡੀ ਚੀਜ਼ ਰਹਿ ਗਈ ਇੱਕ ਮੁੰਡਿਓ। ਹੱਥੋਂ ਮੁਰਗੀ ਤੀ ਤਾਂ ਗਵਾਲੀ ਤੇ।
ਉਹ ਆਪਣੇ ਜਿਹੜੇ ਆਪਣੇ
ਕਿਵੇਂ?
ਮੈਂ ਕਿਹਾ ਵੇਖਿਓ ਮੇਰਾ ਪਫ ਤਾਂ ਨਹੀਂ ਖਰਾਬ ਹੋਇਆ। ਹੋ ਗਿਆ ਦੀਦੀ, ਅੱਡਾ ਹੋ ਗਿਆ।
ਪਫ ਨਹੀਂ ਖਰਾਬ ਹੋਇਆ ਬਸ।
ਆ ਭੀੜ ਦੇ ਵਿੱਚ ਖਰੇ ਕਿਹੜਾ ਸੰਦੂਰ ਵਰਗਾ ਮੇਰਾ।
ਓ ਮਾਈ ਗॉड, ਸਾਡੀਆਂ ਕੁੜੀਆਂ ਦੇ ਸਿਰ 'ਚ ਸੰਧੂਰ ਮਤ ਭਰੋ। ਓ ਮਾਈ ਗॉड।
ਆ ਮੇਰੀਆਂ ਚਾਰ ਘਰ ਵਾਲੀਆਂ, ਇੱਕ ਮੇਰੀ ਆ, ਇੱਕ ਆ, ਦੋ
ਉਹ ਆ ਜਾਓ ਹੁਣ, ਉਹ ਕੋਠੇ ਤਾਂ ਨਹੀਂ ਚੱਲ ਜਾਂਦੇ।
ਫੋਰਸ ਪੈ ਗਈ, ਫੋਰਸ। ਇੱਧਰ ਵੇਖੋ ਗਾਇਸ। ਓ ਮਾਈ ਗॉड।
ਆਂਟੀ ਵਿਚਾਰੀ ਵੇਖ ਕੇ ਸਿੱਧਾ ਨਾ ਮਾਰ।
ਬਸ ਬਸ ਬਸ, ਇੱਕ ਵਾਰੀ ਕਾਬੂ ਕਰਨਾ ਹੁੰਦਾ। ਰੰਗ ਬਚਾ ਕੇ ਰੱਖੋ ਬੱਚਿਓ, ਰੰਗ ਬਚਾ ਕੇ ਰੱਖੋ।
ਚਲੋ ਐਵੇਂ ਸਾਡੇ ਕੋਲ ਕੁਛ ਨਹੀਂ ਕਹਿੰਦੀ ਆਂਟੀ।
ਵੇਖੀ ਤੁਸੀਂ ਆਏ ਤੂੰ ਵੇਂਦੀ ਪਈ ਸੀ ਉਦੋਂ ਆਏ ਦਿਓ ਕਲਰ ਆਇਆ।
ਦਿਖਾਈ ਦੇ ਰਿਹਾ।
ਕੋਈ ਥੋੜਾ ਰਹਿ ਗਿਆ ਲੈ।
ਇਸ ਅਸੀਂ ਆਖਿਆ ਸਾਰੀਆਂ ਦੇ ਚੀਰ ਰੰਗੇ, ਇਹ ਕੁੜੀ ਕਿਉਂ ਰਹਿ ਗਈ?
ਕਾਕੇ ਰੋਂਦੇ ਨਹੀਂ ਹੁੰਦੇ। ਆ ਕੁੜੀ ਦਾ ਅਸੀਂ ਰੰਗ ਤੇ ਆ ਤੇ ਹੁਣ ਆਪਾਂ ਜਾਂਦੇ ਆ।
ਚਲੋ ਹੁਣ ਸਾਡੇ ਗੈਂਗ ਦਾ ਹਿੱਸਾ ਬਣੋਗੇ।
ਚਲੋ ਜਾਈਏ, ਆਇਓ ਦੀਦੀ, ਮਜ਼ਾ ਆਇਆ।
ਇਹ ਬਾਂਦਰ ਤੁਸੀਂ ਵੇਖਿਆ ਲੱਗਦਾ।
ਹਾਂਜੀ ਹਾਂਜੀ, ਵੇਖ ਬਸ ਇੰਨਾ ਹੀ ਭੂਤ ਬਣਾਇਆ।
ਹੈਲੋ ਗਾਇਸ, ਹੁਣ ਅਸੀਂ ਚੱਲੇ।
ਸਾਰਿਆਂ ਨੇ ਰਲ ਕੇ ਬਣਾਇਆ।
ਹੁਣ ਕਿਹਨੂੰ ਕਾਬੂ ਕਰਨਾ? ਲਾ ਦੋ, ਲਾ ਦੋ ਇਹਨੇ। ਤਾਈ ਕੁੜੀਆਂ ਨੂੰ ਕਰ।
ਥੋੜਾ ਜਿਹਾ ਥੋੜਾ ਜਿਹਾ ਲਵਾ ਲਓ।
ਮੂੰਹ ਤੇ ਨਾ ਪਾਈ, ਮੂੰਹ ਤੇ ਨਾ, ਮਾੜਾ ਮਾੜਾ ਅੱਖਾਂ 'ਚ ਨਾ ਪਾਈ।
ਹੋ ਗਿਆ ਖੁਸ਼।
ਸਹੀ ਗੱਲ ਆ, ਇਹ ਸਾਡੀ ਤਾਈ ਵਧੀਆ ਹੈ।
ਪਹਿਲੀ ਪਹਿਲੀ ਵਾਰੀ ਹੈ, ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਮੈਂ ਹਾਂ ਉਹ ਮੇਰੇ ਨਾਲ ਆਇਆ ਹੁਣ।
ਵੇਖ ਲਾ, ਫਿਰ ਵੀ ਸਾਡੀ ਤਾਈ ਨੇ ਗੁੱਸਾ ਨਹੀਂ ਕੀਤਾ। ਸਤਿ ਸ਼੍ਰੀ ਅਕਾਲ ਤਾਈ।
ਤੇਰਾ ਨਹੀਂ ਆਖਾਂ ਮੋੜਦਾ, ਹੋਰ ਭਾਵੇਂ ਸਾਰਿਆਂ ਦਾ ਮੋੜਦਾ। ਲੈ ਬਣਾ ਲਾ ਹੁਣ ਵੀਡੀਓ ਚੰਗੀ ਤਰ੍ਹਾਂ।
ਸਹੀ ਗੱਲ, ਸਹੀ ਗੱਲ ਆ, ਬਣਾ ਲਈ। ਹੋਰ ਗਾਇਸ, ਹੁਣ ਤਾਈ ਮੇਰੇ ਵੀ ਲਾ ਰਹੀ ਆ।
ਤੇ ਲੈ ਹੁਣ ਤੇਰੇ ਵੀ ਲਾਵਾਂ। ਇੱਥੇ ਕਿਤੇ ਲਾਲੀ ਜੀ ਲਾਉਂਦੀਆਂ ਹੁੰਦੀਆਂ ਨਾਲੇ।
ਅਸੀਂ ਅਸੀਂ ਰੰਗ ਨਹੀਂ ਲਾਇਆ, ਅਸੀਂ ਲਾਲੀ ਲਾਈ ਹੈ।
ਸਹੀ ਗੱਲ ਏ। ਵਧੀਆ।
ਹੋਰ ਵਧੀਆ।
ਖੁਸ਼ ਆ ਤੇ ਚਾਹ ਪੀਈਏ।
ਆ ਜਾ।
ਸੇਵਕਾ ਕੰਮ ਖਤਰੇ।
ਨਹੀਂ ਤੂੰ ਕੁੜੀਆਂ ਦੇ
ਓ ਮਾਈ ਗॉड, ਉਧਰ ਬਾਬੇ ਦਾ ਭਰਾ ਏ।
ਹਾਂ।
ਬਸ ਕਰੋ, ਇੰਨਾ ਧੱਕਾ ਨਹੀਂ, ਇੰਨਾ ਧੱਕਾ ਨਹੀਂ।
ਚੋਰੀ ਚੋਰੀ ਲਾ ਗਿਆ, ਚੋਰੀ ਚੋਰੀ ਸੰਤਰੀ ਰੰਗ ਚੋਰੀ ਚੋਰੀ।
ਇੱਧਰ ਵੇਖ ਲਓ, ਮੇਰੇ ਰੰਗ ਲਾਤਾ ਗਾਇਸ। ਕੁੜੀਆਂ ਆ ਜਾਓ।
ਬਸ ਬਸ ਇੰਨਾ ਬਸ ਬਸ ਬਸ। ਅੱਖਾਂ 'ਚ ਪਾਓ, ਅੱਖਾਂ 'ਚ ਪਾਓ।
ਜੱਗਾ ਬਚ ਕੇ ਨਾ ਵਾ। प्यार से प्यार से रंग लगाते हैं। रंग डाला।
ਮੇਰੇ ਤੇ ਪਾਉਣਾ ਹੀ ਨਾ ਹੀ ਨਾ, ਇਹ ਕੰਮ ਨਹੀਂ ਕਰਨਾ। ਚਲੋ
ਚਲੋ ਭਾਬੀ ਕਵਲ ਨੂੰ ਕਾਬੂ ਕਰੀਏ ਜਾ ਕੇ।
देखो ये प्यार से रंग डाला, ओ, मार डाला।
ਹਾਂ, ਰੰਗ ਤਾਂ ਕੋਈ ਹੋਰ ਲਿਆਈਏ। ਰੰਗ ਲਿਆਈਏ ਹੋਰ। ਵੀਰੇ ਰੰਗ, ਵੀਰੇ ਰੰਗ ਦੇ।
ਬਚ ਕੇ ਬਚ ਕੇ।
ਮੇਰੇ ਵੀ ਪਾ ਦੋ।
ਗਾਇਸ, ਇੱਕ ਤੋੜਾ ਖਤਮ ਹੋ ਗਿਆ, ਦੂਜੇ ਤੋੜੇ ਨੂੰ ਹੱਥ ਲੱਗ ਗਿਆ।
ਚਲੋ ਚਲੋ ਚਲੋ, ਹੋ ਗਿਆ ਬੇੜਾ ਗਰਕ।
ਇੰਨੇ ਪਿਆਰ ਨਾਲ ਇੰਨੇ ਪਿਆਰ ਨਾਲ ਮਾਮੀ ਨੇ ਰੰਗ ਲਾਇਆ ਤੇ
ਉਹੀ ਗੱਲ ਆ, ਐਨਕਾਂ ਹੀ ਪਾਦਾ ਸਾਰਾ।
ਮੇਰੇ ਨਾਲ ਸੋਚੋ।
ਤੁਸੀਂ ਬਾਜ ਜਾਣ ਵਾਦਾ
ਰੋਲਾ ਨਹੀਂ ਪਾਉਣਾ, ਰੋਲਾ ਨਹੀਂ। ਬੱਚੇ ਬੱਚੇ ਆਈ ਤਾਂ ਤੈਨੂੰ ਕੁਛ ਨਹੀਂ ਕਿਹਾ, ਮੈਨੂੰ ਤਾਂ ਦੂਰ ਹੀ ਕਰ ਲਓ।
ਜੱਗੇ,
ਤੁਸੀਂ ਆਪਸ ਚ ਹੀ ਰੰਗ।
ਬਾਜ।
ਗੱਲ ਮਾੜੀ ਆ, ਗੱਲ ਮਾੜੀ ਆ, ਬਦਲਾ ਲੈ ਲਾ ਮਾਮੀ ਤੋਂ।
ਕੀ ਗੱਲ ਮਾੜੀ? ਬਦਲਾ ਲਵਾਂਗੇ, ਐ ਨਹੀਂ ਨਾ ਲੈਣਾ, ਚਾਹੀ ਤਰ੍ਹਾਂ ਲਵਾਂਗੇ।
ਠੀਕ ਆ।
ਅੱਜ ਤਾਂ ਮਾਮਾ ਘਰੇ ਨਹੀਂ ਹੈਗਾ, ਜ਼ਿਆਦਾ ਬਦਲਾ ਲੈਣਾ।
ਹਾਂ, ਅੱਜ ਕਾਬੂ ਕਰਨੀ ਚੰਗੀ ਤਰ੍ਹਾਂ। ਆ! ਅੰਦਰ ਨਾਲ। ਬੁਰਾ ਨਾ ਮਾਨੋ, ਹੋਲੀ ਹੈ।
ਹੋਲੀ ਹੈ ਬਈ, ਹੋਲੀ ਹੈ।
ਬਸ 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 ਬਈ ਬਸ। ਹੁਣ ਹੁਣ ਉਹਨੂੰ ਵੀ ਰੰਗ ਦਿਓ ਬਈ। ਇੱਧਰ ਕੀ ਹੋ ਗਿਆ? ਜੱਗਾ ਜੱਗਾ ਕਾਬੂ ਆ ਗਿਆ। ਓ ਮਾਈ, ਅੱਖਾਂ 'ਚ ਨਾ ਪਾਓ।
Happy Holi.
Thank you. ਮੈਨੂੰ ਵੀ ਰੰਗ ਤਾਂ ਗਾਇਸ, ਕੈਮਰਾਮੈਨ ਨੂੰ ਵੀ ਨਹੀਂ ਬਖਸ਼ਦੇ।
ਨੀ ਕੁੜੀਆ, ਮੈਂ ਮਹਾਂ ਲਾਤੀ ਤੇ
ਚਲੋ ਆਇਓ ਆਇਓ।
ਜੱਗਾ ਰਹਿ ਗਿਆ ਜੱਗਾ।
ਵਾਹ ਵਾਹ, ਥੋੜਾ ਥੋੜਾ ਥੋੜਾ
ਲਵਾ ਲਾ, ਲਵਾ ਲਾ, ਬੰਦੇ ਵਾਂਗੂ ਲਵਾ ਲਾ।
ਦਾੜੀ ਨਾ ਖਰਾਬ ਕਰੇ ਜੇ, ਮੈਂ ਮੂੰਹ ਬੰਨਿਆ, ਦਾੜੀ ਨਾ ਖਰਾਬ ਕਰੇ।
ਨਹੀਂ, ਲਵਾ ਲਾ, ਚੱਲ ਠੀਕ ਆ।
ਵਾਹ ਵਾਹ, ਸਹੀ ਹੈ, ਸਹੀ ਹੈ।
ਆਹੋ, ਦੂਜਿਆਂ ਦੇ ਵੀ।
ਮੇਰਾ ਮੂੰਹ ਤੇ ਨਾ
ਦਾੜੀ ਨਾ ਉਹ ਵਾਲ ਖਰਾਬ ਹੁੰਦੇ ਨਾ ਫਿਰ। ਨਾ ਇਹ ਨਾ ਖੁੱਲਿਆ, ਇਹ ਭਾਵੇਂ ਦਸ ਜਾਣੇ ਲੱਗੇ।
ਤੂੰ ਤੂੰ ਮੇਰਾ ਗਿੱਜਾ ਏ, ਇਹ ਮੇਰੀ ਫੈਮਿਲੀ ਆ। ਅੱਜ ਸਾਰੇ ਬਦਲੇ ਲੈ ਲਓ ਮੇਰੇ ਵੀ।
ਨਾ ਚੱਲ ਥੱਲੇ, ਮੈਂ ਤੈਨੂੰ ਦੱਸਤੇ ਇੱਕ ਤੋੜਾ ਪਿਆ ਤੇ ਘਰੇ ਸਾਰਿਆਂ ਦੇ ਲਾਉਣਾ ਜੇ ਮੁੜ ਕੇ। ਉਹ ਤੇਰੀ ਬੱਲੇ।
ਕਿੰਨੇ ਰੰਗਿਆ ਤੈਨੂੰ? ਓ ਸੇਮਾ ਵਾਟੀ। ਹੁਣ ਲੱਗਦਾ ਹੁਣ
ਇਧਰ ਤੁਸੀਂ ਵੀ ਹੋਗਾ ਹਨਾ ਹੋਲੀ ਖੇਡਣਾ ਹੁਣ ਮੁਕਾਬਲਾ।
ਜੋ ਜੋਧ ਹੁਣ ਅਸਲੀ ਆ।
ਏਦਾਂ ਮਤਲਬ ਗਿੱਲਾ ਕੰਮ ਨਹੀਂ ਕਰਨਾ। ਹਾਂ, ਪਾਟਣਾ ਦਾ ਕੰਮ ਨਹੀਂ ਕਰਨਾ।
ਹ- ਹਲਦੀ ਨਾ ਲਾਓ ਜੇ ਨੀ ਮੁੰਡਾ ਵਿਆਹੁਣਾ।
ਗੁਰੂਆ ਰਹਿਣਾ ਹੀ ਨਹੀਂ।
ਨਹੀਂ ਬਹਿਣਾ ਕਿਉਂ ਨਹੀਂ ਯਾਰ?
ਮੂੰਹ ਹੀ ਨਾ ਪਾਈ, ਨਾ ਅੱਖਾਂ 'ਚ।
ਨਹੀਂ, ਮੂੰਹ ਨਹੀਂ ਲਾਉਣਾ। ਮੂੰਹ ਬੰਦ ਕਰ ਲਾ।
ਵਾਹ ਵਾਹ
ਰੰਗ ਆਹ ਲਾਇਆ ਤੇ ਰੰਗ ਤੇ ਹੁਣ ਪਤਾ ਲੱਗਾ ਵੀ ਰੰਗ ਲੱਗਾ ਤੇ
ਲੜਾਈ ਦਾ ਨਹੀਂ ਹੁੰਦਾ।
ਆਹ ਵੇਖੋ, ਥੋੜਾ ਥੋੜਾ ਇੰਨਾ ਕਿ ਮੇਰੇ ਕੋਲ ਹੈਗਾ ਹੀ ਥੋੜਾ ਤੇ।
ਇੰਨੇ ਪਿਆਰ ਨਾਲ ਕਿਉਂ ਲਾਉਂਦਾ?
ਓਏ ਮੁੰਡਿਆਂ ਦਾ ਪਿਆਰ ਹੀ ਬੜਾ ਹੈ, ਪਿਆਰ ਨਾਲ ਲਾਉਂਦੇ ਰਹਿਣਗੇ।
ਸਾਡਾ ਸਾਡਾ ਰੰਗ ਖੱਟਾ ਨਹੀਂ ਲਾਇਆ।
ਆਹੋ, ਰੁਕ
ਜਾ ਯਾਰ, ਖੱਟਾ ਤਾਂ ਲੱਗਾ ਨਹੀਂ ਤੇ।
ਅੱਖਾਂ ਬੰਦ ਕਰ ਲਿਆ ਕਰੋ।
ਆਪ ਦਾ ਰੰਗ ਤਾਂ ਤੂੰ ਲਾਇਆ ਨਹੀਂ ਤੇ ਆਪ ਦਾ ਰੰਗ ਤਾਂ ਲਾਈਦਾ ਹੁੰਦਾ ਵਾ।
ਅੱਖਾਂ ਬੰਦ ਕਰ ਲੈ ਖੁਸ਼, ਅੱਖਾਂ ਨਾ ਖੋਲ, ਅੱਖਾਂ ਬੰਦ ਕਰ ਲੈ, ਅੱਖਾਂ ਬੰਦ ਕਰ।
ਓਏ ਨਾ ਝੜਦਾ ਬੜੀ ਛੇਤੀ ਆ, ਇਹ ਕਿਹੜਾ ਮੂੰਹ ਤੇ ਜੰਮਦਾ ਨਹੀਂ ਹੈਗਾ।
ਇਹ ਤੇ ਰੰਗ ਵੀ ਨਹੀਂ ਹੈਗਾ। ਨਹੀਂ ਨਹੀਂ, ਇਹ ਨਹੀਂ ਪੈਂਦਾ।
ਉਹੀ ਦਾ
ਸਹੀ ਗੱਲ ਹੈ। ਮੈਂ ਦੂਰੋਂ ਹੀ ਪਾ ਲਓ ਐ ਕਰਕੇ।
ਨਹੀਂ ਓਏ, ਇਹ ਬੜੇ ਬਜੇ ਹੀ, ਇਹ ਸਵੇਰ ਤੇ ਨਾ ਕੈਮਰਾ ਫੜਿਆ।
ਨਹੀਂ ਭਰਾਵਾ, ਮੈਨੂੰ ਬੜੇ ਪਾਤੀ।
ਮੈਂ ਕਿਹਾ ਠੰਡਾ ਪਾਣੀ ਪਾਉਨੇ ਹਾਂ। ਕੀ ਚੱਲ ਰਹੀ ਪਕੌੜਾ ਪਾਰਟੀ?
ਤੂੰ ਜ਼ਿਆਦਾ ਨਾ ਬਣ। ਯੈਸ, ਆਪਕੋ ਕਿਆ ਦਿਸਣਾ ਹੈ?
ਇੱਕ ਪਲੇਟ ਖਾਲੀ ਕਰਤੀ।
ਨਹੀਂ, ਆਪ ਪਤਾ ਕਿਵੇਂ ਖਾਂਦੀ ਪਈ ਸੀ ਅੱਗੇ, ਐਂ ਜਿਵੇਂ ਪਿਆ ਨਾ ਐ ਔਖੀ ਹੋ ਕੇ ਉਹ ਸੀਨ।
ਹੋਰ ਮੈਂ ਕਿਹਾ ਕਿਤੇ ਰਹਿ ਨਾ ਜਾਣ।
ਨਹੀਂ, ਚਟਨੀ ਖਾ ਕੇ ਤੇ ਹੁਣ ਇਹਨੂੰ ਵੀਡੀਓ ਦਾ ਚੇਤਾ ਆ ਗਿਆ।
ਹੁਣ ਮੈਂ ਕਿਹਾ ਆਪ ਖਾ ਕੇ ਮੈਂ ਵਿੱਚ ਸਬੂਤ ਛੱਡ ਦਿੰਨੀ, ਮੈਂ ਤਾਂ ਕੁਝ
ਹਾਂ,
ਹੁਣ ਤਾਂ ਅਸੀਂ ਖਾਲੀ ਕਰ ਦਿੱਤਾ ਸਾਰਾ ਕੁਝ ਤੇ।
ਖਾਂਦੀ ਨਹੀਂ। ਸਹੀ ਗੱਲ ਏ।
ਆਪ ਖਾ ਖੂ ਕੇ ਤੇ ਹੁਣ ਵੇਖ ਕਿੱਡੀ ਸਿਆਣੀ ਬਣਦੀ ਹੈ।
ਤਾਂ ਹੀ ਮੈਂ ਕਿਹਾ ਮੈਂ ਪਿੱਛੇ ਹੋ ਕੇ ਵੀਡੀਓ ਬਣਾਉਣੀ ਆ ਵੀ ਮੈਂ ਤਾਂ ਕੁਝ ਖਾਦਾ ਹੀ ਨਹੀਂ।
ਆ ਸਾਰਾ ਕੁਛ ਆ ਹੀ ਡੋਲ ਤੇ ਦੂੰਗੀ।
ਇੱਧਰ ਵੇਖੋ ਕਿਵੇਂ ਚੱਕਣ ਦੀ ਪਕੌੜੇ।
ਹਟ ਜਾ ਜਵਾਕੋ, ਚਟਨੀ ਤਾਂ ਪਾ ਲੈਣ ਦੋ।
ਇਹਦੀ ਸਾਈਡ
ਮੈਂ ਚਟਨੀ ਨਹੀਂ ਪਾਉਣ ਦਿੰਦਾ ਮੈਨੂੰ।
ਇੱਧਰ ਵੇਖੋ, ਸਾਡੀ ਬੇਬੇ ਆ ਗਈ।
ਮੈਂ ਪਲੇਟ ਹੀ ਨਹੀਂ ਦੇਣੀ ਹੁਣ।
ਬੀਬੀ ਵੀਰੋ ਕਿਵੇਂ ਆ?
ਵਧੀਆ।
ਵੇਸਣ ਹੈਗਾ ਵੇਸਣ?
ਨਹੀਂ ਹੈਗਾ।
ਆਵੇ
ਆਪਦੇ ਘਰੇ ਧਿਆਨ ਦਿਓ, ਦੂਜੇ ਘਰੇ ਕਿਉਂ ਆਣ ਕੇ ਧਿਆਨ ਦਿੰਦੇ ਜੇ? ਸਾਡਾ ਭਾਂਡਾ ਨਾ ਚੁੱਕ ਕੇ ਲੈ ਕੇ ਜਾਣ।
ਵੇ, ਸਾਰੇ ਨਾ ਲੈ ਕੇ ਜਾ, ਕੁੜੀਆਂ ਖਾਣੇ ਅਜੇ ਹੈ ਪਾਗਲ।
ਵੀਡੀਓ ਖਰਾਬ ਹੋ ਗਈ ਸਾਡੀ।
ਆ ਮੈਂ ਲੈ ਕੇ ਆਵਾਂ।
ਜਾਣ ਕੇ ਮੈਂ ਬੰਦ ਕਰ ਦੇਣਾ ਢੱਕਣ ਇਹਦਾ।
ਮੂੰਹ ਲਾ ਕੇ ਜੇ ਕਿਸੇ ਨੇ ਖਾਣੀ ਤਾਂ ਖਾ ਲਓ।
ਇੱਧਰ ਵੇਖੋ, ਤੇਰੀ ਬਣਾਉਂਦੇ ਹੀ ਆ ਲਓ।
ਮੈਨੂੰ ਪਲੇਟ ਤਾਂ ਰੱਖ ਲੈਣ ਦੋ ਥੱਲੇ। ਇਹ ਕੈਸਾ ਨਿਆਏ ਹੈ, ਇਹ ਕੈਸਾ ਨਿਆਏ ਹੈ? ਨਿਆਣੀ ਘੁੱਟ ਠੰਡਾ ਕਾਲਜਾ ਹੀ ਠੰਡਾ।
ਇੱਧਰ ਵੇਖੋ, ਕੱਲੇ ਕੱਲੇ ਜਾਣੇ ਦੀ ਬਣਾਉਂਦੀ ਪਈ ਆ।
ਇੱਧਰ ਕੋਣ?
ਦੂਜਾ ਗਲਾਸ,
ਨਹੀਂ ਜੀ, ਤੂੰ ਪੀਣਾ ਹੀ ਠੰਡਾ ਕਿ ਨਹੀਂ ਪੀਣਾ ਈ?
ਮੈਂ ਤਾਂ ਚਟਨੀ ਪਾਉਂਦੀ ਰਹਿ ਗਈ ਪਕੌੜੇ।
ਤੈਨੂੰ ਮਿਲ ਗਿਆ।
ਦੂਜਾ ਗਲਾਸ ਮੇਰਾ।
ਮੈਂ ਤਾਂ ਚਟਨੀ ਪਾਉਂਦੀ ਰਹਿ ਗਈ। ਨਾ ਇਨਸਾਫੀ ਇਹ ਤਾਂ।
ਬਸ ਆਪਾਂ ਦੋਵਾਂ ਚ ਹੀ ਉਹ-
ਆ ਭੋਰ ਜਿਹਾ ਬੜਾ ਸਵਾਦ ਲੱਗਦਾ ਸੀ।
ਹੁਣ ਮੈਂ ਇਹ ਚੁੱਕ ਲੈਣੀ ਇੱਧਰ। ਹਾਏ, ਆ ਵੀ ਡੁੱਲ ਗਿਆ ਜੇ।
ਨਾ ਇੱਧਰ ਵੇਖੋ ਇਹਨੂੰ।
ਆ ਲਾਗੇ ਸਾਡਾ ਕਿਚਨ।
ਲੜ ਪੋਣਾ ਹੈ। ਚੀਜ਼ੀ ਖਾਂਦੇ ਤੁਸੀਂ ਇਧਰੋਂ ਮਿਸ ਹੋ ਗਏ ਜੇ।
ਕੀ ਚੀਜ਼ੀ ਖਾ ਕੇ ਆਏ?
ਮੈਂ ਇਹਨਾਂ ਨੂੰ ਬਰਫੀ ਦੇ ਦਿਓ।
ਕੀ ਚੀਜ਼ੀ ਖਾਧੀ ਤੁਸੀਂ?
ਕੀ ਖਾਈ ਦੀ ਹੁੰਦੀ ਉਹ ਖਾਧੀ ਏ।
ਕਿਹੜੀ
ਫੜਾ ਦੇ।
ਕਿਹੜੀ ਖਾਧੀ?
ਮੈਨੂੰ ਕੀ ਪਤਾ ਖਾਈ ਦੀ।
ਕਿਹੜੀ ਖਾਈ ਦੀ? ਕਿਹੜੀ ਚੀਜ਼ੀ ਖਾਧੀ ਤੂੰ? ਕਿਹੜੀ ਖਾਧੀ?
ਉਹਨਾਂ ਨੂੰ ਸਮਝ ਨਹੀਂ ਆਉਂਦੀ, ਸਾਡੇ ਜਵਾਕ ਨਾ ਡਰਾ।
ਹਾਂ।
ਹਾਂ ਹਾਂ, ਤੂੰ ਵੱਡੀ ਬੇਬੇ।
ਕੱਲ ਦੀ ਕੁੜੀ ਸਾਨੂੰ ਮੱਤਾਂ ਦਿੰਦੀ ਆਣ ਕੇ।
ਹੋਰ ਤੂੰ ਤਾਂ ਪਚੱਤਰ ਸਾਲ ਦੀ ਐ ਤੇ।
ਇੱਜ਼ਤ ਲਾ ਮੇਰੀ।
ਉਹ ਲੱਗਦੀ ਗਿੱਠ ਮੁੱਠੀ ਹੈਗੀ ਬੱਚੀਆਂ ਸਾਲਾਂ ਦੀ।
ਗਾਇਜ਼, ਹੁਣ ਬ੍ਰੇਕ ਤੋਂ ਬਾਅਦ ਵਿੱਚ ਫੇਰ ਇਹ ਕਿਸੇ ਦੀ ਘੇਰਨ ਦੀ ਪਲੈਨਿੰਗ ਕਰਦੇ ਪਏ। ਵੇਖੋ ਸਾਰੇ ਜਣੇ, ਪੂਰੀ ਜੋਰਾਂ ਨਾਲ ਪਲੈਨਿੰਗ ਹੋ ਰਹੀ ਹੈ ਇੱਧਰ ਤੇ। ਰੈਡੀ ਆ, ਚੱਲੇ ਹੁਣ, ਵੇਖੋ ਸਾਰੇ ਜਾਣੇ।
ਉਹਨਾਂ ਦੇ ਭਾਵੇਂ ਮੋਟਰ
ਗਾਇਸ, ਕਰਨ ਰੰਗਣ ਆਜੋ। ਇਹਨਾਂ ਘਰੇ ਵੇਖਨੇ ਆ ਕਿ ਕੋਈ ਹੈਗਾ ਹੈ ਤੇ ਨਹੀਂ। ਚਲੋ ਗਾਇਸ, ਕੋਈ ਕਾਬੂ ਆਉਂਦਾ ਪਿਆ ਹੈ ਕਿ ਨਹੀਂ?
ਆ ਸੱਟ ਨਾ ਲਵਾ ਲਿਓ, ਸੱਟ ਨਾ। ਹਲਦੀ ਲੱਗ ਗਈ ਮੁੰਡੇ ਨੂੰ। ਇੱਕ ਬੱਚਾ ਰਹਿ ਗਿਆ, ਇੱਕ ਬੱਚਾ ਰਹਿ ਗਿਆ।
ਤੁਸੀਂ ਕਿਵੇਂ ਬਚ ਗਏ?
ਗਾਇਸ, ਹੋਲੀ ਹੈ, ਹੋਲੀ ਹੈ। ਹਾਂ, ਕੋਈ ਨਹੀਂ, ਅੱਜ ਨਹੀਂ ਬਚ ਰਿਹਾ। ਬਸ ਬਸ ਬਸ, ਆ ਉਰਾ ਆ ਜਾ ਇੱਧਰ, ਜਕੰਦਰ ਗੰਦ ਪਊਗਾ। ਹੁਣ ਮੁਕਾਬਲਾ ਚੱਲੂਗਾ।
ਆਂਦੇ ਆਂਦੇ।
ਵਾਰੀ ਨਹੀਂ ਆਉਂਦੀ।
ਹਾਏ, ਭਾਬੀ ਨੂੰ ਹਲਦੀ ਹਲਦੀ ਕਰ। ਓ ਉਹ ਭਾਬੀ ਦਾ ਬਦਲਾ ਲੈਣ ਆਇਆ ਜੀ। ਸਮੇਂ ਤੋਂ ਪਹਿਲਾਂ ਬਦਲਾ।
ਬਾਗਾ ਕਰ ਬਾਗਾ। ਖੜਜਾ ਖੜਜਾ, ਮੈਂ ਮਾਲ ਬਹੁਤ ਭਰਿਆ ਆ, ਮਾਲ ਬਹੁਤ ਭਰਿਆ।
ਗਾਇਸ, ਆ ਚੀਨੀਆਂ ਜਿਹਾ ਨਹੀਂ ਸੁੱਤਰ ਆਉਂਦਾ ਸਾਡੇ ਤੋਂ। ਵੇਖੋ ਗਾਇਸ, ਸ਼ਰੇਆਮ ਧੱਕਾ। ਗਾਇਸ, ਇੱਥੇ ਬਹੁਤ ਗਲਤ ਕੰਮ ਹੋ ਰਿਹਾ।
ਤੇ ਇੱਥੇ ਆਵਾਜ਼ ਰਿਕਾਰਡ ਨਹੀਂ ਹੋ ਸਕੀ ਤੇ ਛੋਟਾ ਵੀਰ ਸਾਰਿਆਂ ਤੇ ਰੰਗ ਪਾਈ ਜਾ ਰਿਹਾ ਸੀ, ਕਹਿ ਰਿਹਾ ਸੀ ਕਿ ਤੁਸੀਂ ਮੈਨੂੰ ਜਿੰਨਾ ਲਬੇੜਿਆ ਮੈਂ ਓਨਾ ਹੀ ਤੁਹਾਨੂੰ ਭਰਨਾ। ਸਾਰੇ ਇਕੱਲੇ ਇਕੱਲੇ ਨੂੰ ਲੱਭ ਕੇ ਰੰਗ ਲਾ ਰਿਹਾ ਸੀ। ਤੇ ਇੱਥੇ ਆ ਮੇਰੀ ਛੋਟੀ ਭਤੀਜੀ ਤੇ ਫਨ ਸ਼ਨ ਹੋ ਰਿਹਾ ਸੀ ਖੂਬ। ਤੇ ਕਰੋ ਤੁਸੀਂ ਵੀ ਇੰਜੋਏ।
ਆਪਣੀਆਂ ਪਿਆਰੀਆਂ ਪਿਆਰੀਆਂ ਮਿੱਠੀਆਂ ਯਾਦਾਂ।
ਆਪ ਪੀਰ ਵੀ ਸਵਾਰ ਕਰਤੇ ਹਮਾਰੇ।
ਆ ਚੀਨੀਆਂ ਚੀਨੀਆਂ
ਜੇਬਾਂ 'ਚ।
ਚੀਨੀਏ ਬਰੂਦ ਪਾਉਂਦੇ ਆਏ ਤੇ ਸਾਡੇ ਤੇ ਹਮਲਾ ਕਰ।
ਹਰਪ੍ਰੀਤ ਸੱਚੀ ਬਾਲੇ ਹੋਰ ਲੱਗੇ।
ਚੀ ਹਾਏ ਹਾਏ, ਚੀਨ ਤੇ ਭਾਰਤ ਦੀ ਲੱਗੀ ਲੜਾਈ, ਗੋਲਾਬਾਰੀ ਕਾਫੀ।
ਕਾਫੀ ਗੋਲਾਬਾਰੀ ਹੋ ਰਹੀ ਹੈ।
ਹਾਂਜੀ, ਕਾਫੀ ਕਾਫੀ।
ਅਥਰੂ ਗੈਸ ਸੁੱਟੀ ਜਾ ਰਹੀ ਹੈ।
ਹਾਂਜੀ, ਇਹ ਸਿਪਾਹੀ ਵਾਵਾ ਟ੍ਰੇਨਡ ਲੱਗਦਾ।
ਓ ਕੰਮ ਗਿੱਲੇ ਤੇ ਆ ਗਿਆ। ਓਏ ਓਏ।
ਹੁਣ ਪੈਟਰੋਲੀਅਮ ਗੈਸ, ਪੈਟਰੋਲ ਵਿਰੋਧੀ ਪੈਟਰੋਲ ਸੁੱਟਦੀ ਹੋਈ।
ਉਹ ਤੂੜੀ ਪਾਉ ਅੱਖਾਂ ਚੱਲਿਓ ਅੱਗ ਕੇ ਪਾਣੀ
ਇੱਥੇ ਮੁਕਾਬਲਾ ਜ਼ਿਆਦਾ ਖਤਰਨਾਕ ਲੱਗ ਰਿਹਾ ਮੈਨੂੰ।
ਸੀਰੀਅਸ ਹੋ ਗਿਆ।
ਤੁਸੀਂ ਉਹ ਕੀ ਕਰ ਲਓ, ਕੰਪਰੋਮਾਈਜ਼ ਕਰ ਲਓ, ਕੰਪਰੋਮਾਈਜ਼ ਕਰ ਲਓ ਚੰਗਾ। ਓ ਨੋ,
ਵਾਟਰ ਹੋਰ
ਉਹ ਇਹਨਾਂ ਨੇ ਨਹਾਉਣਾ ਨਹੀਂ ਸੀ ਗਾਇਸ, ਹੁਣ ਇਸ ਕਰਕੇ ਇੱਕ ਦੂਜੇ ਨੂੰ ਨਵਾ ਰਹੇ ਆ।
ਓਏ ਆਪਾਂ ਇੱਕ ਦੂਜੇ ਦੇ ਪਾਈ ਜਿਹੜਾ ਉਧਰ ਕਰੀਏ, ਚੱਲ ਉਧਰ ਉਧਰ ਉਧਰ।
ਆਏ ਗਾਇਸ, ਸ਼ਰਮ ਤੱਕ
ਤੂੜੀ ਆ ਗਿਆ।
ਕਹਾਂ ਜਾਏਂਗੇ ਆਪ?
ਮੇਰੇ ਨਾ ਪਾਈ, ਮੇਰੇ ਆਹ! ਕੁੜੀਆਂ ਦੇ ਪਾ। ਹਾਏ, ਤੁਸੀਂ ਤਾਂ ਡੰਗਰ ਵੀ ਡਰਾਤੇ ਜੇ।
ਰੰਗ ਕਰ ਰੰਗ ਪਾ ਉਹਨਾਂ ਦੇ।
ਇਹਦੇ ਵਿੱਚ ਵੜ ਜਾਓ, ਵੱਜ ਜਾਣਗੇ। ਹਾਏ ਹਾਏ ਰੱਬਾ,
ਕਲਰ ਹੀ ਲੈ ਲਾ।
ਮੇਰੀਆਂ ਚੱਪਲਾਂ ਤਿਲਕਦੀਆਂ ਜੇ।
ਲੈ ਇੱਧਰ ਆ, ਉਹ ਉੱਤੇ ਚੜ ਗਿਆ, ਮੇਰੇ ਤੋਂ ਬੂਹਾ ਨਹੀਂ ਖੁੱਲਦਾ ਪਿਆ, ਖੁੱਲਦਾ ਨਹੀਂ ਪਿਆ ਮੇਰੇ ਤੋਂ।
ਮੇਰੇ ਹੱਥ 'ਚ ਫੋਨ ਹੈ।
ਯਾਰ ਇਹਨੂੰ ਖੋਲ ਲਓ, ਮੇਰੇ ਤੋਂ ਖੁੱਲਦਾ ਨਹੀਂ ਪਿਆ। ਕਿਵੇਂ ਖੋਲਾਂ?
ਮੇਰੇ ਤੋਂ ਖੜ ਜਾ।
ਖੋਲਾਂ ਇਹਨੂੰ। ਪਹਿਲਾਂ ਇਹ ਦੱਸੋ ਖੁਸ਼ੀ ਕਿ ਜੱਗਾ?
ਜੱਗਾ ਲੱਗਦਾ ਮੈਨੂੰ।
ਆਉਣਾ ਥੱਲੇ ਕਿ ਨਹੀਂ
ਹਾਂ, ਅਸੀਂ ਚੱਲੀਆਂ।
ਆਉਣਾ ਤੇ ਨਹੀਂ, ਸਾਰੀਆਂ ਤੇਰੇ ਖੇਡਣ ਨਹੀਂ ਆ।
ਪਾਣੀ ਨਹੀਂ ਪਾਉਣਾ ਸੀ, ਪਾਣੀ ਪਾਉਣਾ। ਮੈਂ ਮੜਾ ਸੈੱਟ ਕਰ ਜਾ ਯਾਰ।
ਚੱਲ ਆ ਬਾਹਰ ਤੂੰ ਵੀ। ਓਏ, ਕੀ ਹੋ ਗਿਆ? ਖੁਸ਼
ਬਸ ਬਸ।
ਖੁਸ਼ ਕਿਵੇਂ ਰਿਹਾ? ਖੁਸ਼ ਕਰੂਗਾ ਅਟੈਕ।
ਬਾਕੀ ਇੱਥੇ ਹਾਫ ਆਪਾਂ ਵੀਡੀਓ ਪਾਈ ਆ ਤੇ ਹਾਫ ਆਪਾਂ ਕੱਲ ਨੂੰ ਪਾਵਾਂਗੇ। ਉਹਦੇ ਵਿੱਚ ਵੀ ਹੋਲੀ ਤੇ ਹੋਲ ਕੁਝ ਗੇਮਸ ਬੱਚਿਆਂ ਨੇ ਖੇਡੀਆਂ ਸੀ ਤੇ ਮੁੰਡਿਆਂ ਨੇ ਹੋਲੀ ਕਿਵੇਂ ਖੇਡੀ ਉਹ ਆ। ਤੇ ਗਾਇਜ਼, ਇੱਥੇ ਹੋਲੀ ਦੀ ਮਸਤੀ ਇਸੇ ਤਰ੍ਹਾਂ ਹੀ ਚੱਲਦੀ ਰਹੀ, ਸਾਰਾ ਦਿਨ ਬਹੁਤ ਇੰਜੋਏ ਕੀਤਾ। ਤੁਹਾਨੂੰ ਕਿਵੇਂ ਦਾ ਲੱਗਾ ਇਹਦਾ ਵਲੌਗ, ਲਾਈਕ ਕਮੈਂਟ ਸ਼ੇਅਰ ਕਰਕੇ ਤੇ ਕਰ ਲਓ ਸਬਸਕ੍ਰਾਈਬ। ਬਾਏ।